ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਕਿਰਪਾ ਕੀਤੀ ਕਿ ਅੱਜ ਅਸੀਂ ਛੀਨਾ ਕਰਮ ਸਿੰਘ ਨਗਰ ਦੇ ਗੁਰਮਤਿ ਸਮਾਗਮ ਦੇ ਸਬੰਧ ਵਿੱਚ ਕੀਰਤਨ ਦੀ ਹਾਜ਼ਰੀ ਲਈ ਆਏ ਸਾਂ, ਜਿੱਥੇ ਸਾਡੇ ਵੀਰ ਦਿਲਾਵਰ ਸਿੰਘ ਹੋਣੀਂ, ਇਹ ਸਾਰੀ ਕਮੇਟੀ, ਇਹਨਾਂ ਦੇ ਨਗਰ ਦੇ ਪਤਵੰਤੇ ਸੱਜਣ ਮਿਲੇ। ਸਾਡੀ ਨਜ਼ਰ ਇਸ ਵਿਰਾਸਤ ਤੇ ਪਈ, ਪਿਛਲੇ ਪਾਸੇ ਜੋ ਨਜ਼ਰ ਆ ਰਹੀ ਹੈ, ਇਹ ਬਾਰ੍ਹਾਂ ਦਰੀ ਸ਼ੇਰੇ ਪੰਜਾਬ ਦੀ ਹੈ। ਤੇ ਅਸੀਂ ਇਸ ਵੀਰ ਨੂੰ ਜਦੋਂ ਪੁੱਛਿਆ ਵੀ ਸਾਨੂੰ ਲੱਗ ਰਿਹਾ ਹੈ ਕੋਈ ਸਾਡੀ ਪੁਰਾਣੀ ਵਿਰਾਸਤ ਹੈ, ਫਿਰ ਇਹਨਾਂ ਵੀਰਾਂ ਨੇ ਦੱਸਿਆ ਕਿ ਸ਼ੇਰੇ ਪੰਜਾਬ ਜਦੋਂ ਇੱਧਰੋਂ ਗੁਜ਼ਰਦੇ ਸਨ ਤੇ ਉਹਨਾਂ ਦੇ ਦਰਬਾਰ ਖਾਲਸਾ ਜਿਹੜੇ ਸੀਗੇ ਇੱਥੇ ਲੱਗਦੇ ਰਹੇ। ਸਰਕਾਰ ਖਾਲਸਾ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਇੱਥੇ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੀ ਰਹੀ ਸ਼ੇਰੇ ਪੰਜਾਬ ਦੀ ਅਗਵਾਈ 'ਚ। ਤੇ ਅੱਜ ਉਹ ਵਿਰਾਸਤਾਂ ਜਿਹੜੀਆਂ ਨੇ ਸਾਡੇ ਆਗੂਆਂ ਨੂੰ, ਪੰਥਕਾਂ ਨੂੰ ਬਿਲਕੁਲ ਵਿਸਰ ਗਈਆਂ। ਕਾਰ ਸੇਵਾ ਵਾਲੇ ਸਾਡੇ ਮਹਾਂਪੁਰਸ਼ ਰੋਜ਼ ਗੁਰਦੁਆਰਾ ਢਾਉਂਦੇ ਤੇ ਰੋਜ਼ ਬਣਾਉਂਦੇ ਆ, ਉਹਨਾਂ ਵੀ ਨਹੀਂ ਸੋਚਿਆ ਕਿ ਇਹਨਾਂ ਵਿਰਾਸਤਾਂ ਨੂੰ ਕਿਤੇ ਸੰਭਾਲਿਆ ਜਾਏ। ਪੰਜਾਬ ਸਰਕਾਰ ਜਿਹੜੀ ਡੀਂਗਾਂ ਮਾਰਦੀ ਹੈ ਕਿ ਸ਼ੇਰੇ ਪੰਜਾਬ ਦੀਆਂ ਫੋਟੋਆਂ ਦਫ਼ਤਰਾਂ 'ਚ ਲਾਇਆਂ ਕੱਲੀ ਗੱਲ ਨਹੀਂ ਬਣਨੀ। ਉਹਨਾਂ ਦੀਆਂ ਆਹ ਜਿਹੜੀਆਂ ਕੀਤੀਆਂ ਕਮਾਈਆਂ ਸੀਗੀਆਂ, ਘਾਲਣਾਂ ਸੀਗੀਆਂ, ਇਹਨਾਂ ਨੂੰ ਪੁਸ਼ਤਾਂ ਵਾਸਤੇ ਜਿਉਂਦੇ ਰੱਖਣਾ ਬਹੁਤ ਜ਼ਰੂਰੀ ਸੀਗਾ ਕਿ ਦੁਨੀਆ ਤੇ ਜੇ ਕੋਈ ਵਧੀਆ ਰਾਜ ਹੋਇਆ ਜਿਹਦੇ ਵਿੱਚ ਮੁਸਲਮ ਭਾਈ, ਹਿੰਦੂ ਭਾਈ, ਸਿੱਖ ਜਾਂ ਆਮ ਦੂਜੇ ਧਰਮਾਂ ਦੇ, ਮਜ਼ਹਬਾਂ ਦੇ, ਮਤਾਂ ਦੇ ਲੋਕ ਜਿਹਨੂੰ ਬੜੇ ਮਾਣ ਨਾਲ ਸਰਕਾਰ ਖਾਲਸਾ ਕਹਿੰਦੇ ਸੀਗੇ, ਤੇ ਉਸ ਵਕਤ ਤੇ ਹਿੰਦੂ ਮੁਸਲਮਾਨ ਭਰਾ ਕਿੰਨੇ ਮਹਾਨ ਸੀ, ਜਿਨ੍ਹਾਂ ਨੇ ਸ਼ੇਰੇ ਪੰਜਾਬ ਦੀ ਅਗਵਾਈ 'ਚ ਸਰਕਾਰ ਖਾਲਸਾ ਨੂੰ ਬੜਾ ਮਾਣ ਦਿੱਤਾ ਤੇ ਬੜੇ ਮਾਣ ਨਾਲ ਸਰਕਾਰ ਖਾਲਸਾ ਵੱਲੋਂ ਲੋਕਾਂ 'ਚ ਜਾ ਕੇ ਦਰਬਾਰ ਖਾਲਸਾ ਕਰਿਆ ਕਰਦੇ ਸਨ। ਤੇ ਸ਼ੇਰੇ ਪੰਜਾਬ ਤੇ ਉਹਨਾਂ ਸਿੱਖਾਂ ਦੇ ਵਾਰੇ ਵਾਰੇ ਜਾਈਏ, ਹਰੀ ਸਿੰਘ ਨਲੂਏ ਵਰਗੇ ਜਾਂ ਹੋਰ ਜਿਹੜੇ ਸੀਗੇ, ਜਿਨ੍ਹਾਂ ਨੇ ਸ਼ੇਰੇ ਪੰਜਾਬ ਦੀ ਜਿਹੜੀ ਕੈਬਨਿਟ ਸੀ, ਉਹਦੇ ਵਿੱਚ ਕਿਤੇ ਅਜ਼ੀਜ਼ੁਦੀਨ ਤੇ ਕਿਧਰੇ ਮੋਹਕਮ ਚੰਦ ਤੇ ਕਿਧਰੇ ਹੋਰਨਾਂ ਨੂੰ ਉਹਨਾਂ ਨੇ ਅਹੁਦੇਦਾਰੀਆਂ ਤਾਂ ਦਿੱਤੀਆਂ, ਪਰ ਆਪ ਅਹੁਦੇਦਾਰੀਆਂ ਦੀ ਪਕੜ ਨਹੀਂ ਰੱਖੀ। ਬਾਹਰ ਰਹਿ ਕੇ ਸੇਵਾਵਾਂ ਕੀਤੀਆਂ, ਸੁਰੱਖਿਆ ਬਣੇ ਰਹੇ। ਵਾਰੇ ਜਾਈਏ ਉਹਨਾਂ ਮਹਾਨ ਯੋਧਿਆਂ ਦੇ, ਸੂਰਬੀਰ ਸਰਦਾਰਾਂ ਦੇ। ਤੇ ਅੱਜ ਲੋੜ ਹੈ ਕਿ ਇਹ ਵਿਰਾਸਤਾਂ ਨੂੰ ਢਾਉਣਾ, ਵੇਚਣਾ, ਸਰਕਾਰਾਂ ਜਾਂ ਦਲਾਲਾਂ ਨੇ, ਭੂ ਮਾਫੀਏ ਨੇ ਜੇ ਮਨ ਬਣਾ ਲਿਆ ਹੈ, ਤੇ ਘੱਟੋ ਘੱਟ ਆਪਾਂ ਨੂੰ ਉਹਨਾਂ ਦਾ ਵਿਰੋਧ ਕਰਕੇ ਇਹਨਾਂ ਨੂੰ ਇਹਨਾਂ ਬੱਚਿਆਂ ਵਾਸਤੇ ਬਚਾਉਣ ਦੀ ਬਹੁਤ ਜ਼ਰੂਰਤ ਹੈ, ਤਾਂ ਕਿ ਇਹ ਨੌਜਵਾਨ, ਇਹ ਸਾਡੇ ਬੱਚੇ, ਆਉਣ ਵਾਲੀ ਪਨੀਰੀ ਉਹਨਾਂ ਸਿੰਘ ਸਰਦਾਰਾਂ ਨੂੰ ਪੜ੍ਹ ਕੇ ਕਦੇ ਮਾਣ ਕਰਕੇ ਆਖੇ, ਅਸੀਂ ਵੀ ਕਦੇ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਸੀ, ਜਿਹੜੇ ਮੁੜ ਹੋਵਾਂਗੇ, ਤਾਂ ਕਿ ਪੰਜਾਬ ਤੇ ਪੰਥ ਲੋਕਾਂ ਦਾ ਭਲਾ ਹੀ ਉਹਦੇ ਵਿੱਚ ਹੈ। ਸੋ ਗੁਰੂ ਕਿਰਪਾ ਕਰਨ। ਆਓ ਸੰਗਤ ਨੂੰ ਬੇਨਤੀ ਕਰਾਂਗਾ, ਇੱਥੋਂ ਦੇ ਇਲਾਕੇ ਦੇ ਪਤਵੰਤੇ ਸੱਜਣਾਂ ਨੂੰ ਕਿ ਆਓ ਸਾਰੇ ਆਵਾਜ਼ ਬੁਲੰਦ ਕਰੀਏ, ਇਸ ਬਾਰ੍ਹਾਂ ਦਰੀ ਨੂੰ ਜਿਉਂ ਦੀ ਤਿਉਂ ਬਹਾਲ ਕਰੀਏ। ਇਹ ਸਾਡੀ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਦੀ ਅਹਿਮ ਨਿਸ਼ਾਨੀ ਹੈ। ਰੱਖਣਾ ਸਾਡਾ ਫਰਜ਼ ਤੇ ਸਾਡਾ ਹੱਕ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।